ਦੁਸ਼ਟ ਦੀ ਸੰਗਤ ਦੁਸ਼ਟ ਦਾ ਪਿਆਰ ਇੰਜ ਹੈ ਜਿਵੇਂ ਠੰਡੇ ਕੋਲਿਆਂ ਨੂੰ ਤੂੰ ਜੋਲੀ ਦੇ ਚ ਪਾ ਲਿਆ ਤੇ ਦੁਸ਼ਟ ਦੀ ਦੁਸ਼ਮਣੀ ਇੰਜ ਹੈ ਜਿਵੇਂ ਬਲਦੇ ਹੋਏ ਕੋਲਿਆਂ ਦੇ ਚੋਂ ਹੱਥ ਪਾ ਛੜਿਆ ਕੁਸੰਗੀ ਦਾ ਪਿਆਰ ਇੰਜ ਹੈ ਜਿਵੇਂ ਤੈਨੂੰ ਕੁੱਤਾ ਚੱਟਣ ਲੱਗ ਪਿਆ ਔਰ ਦੁਸ਼ ਨਾਲ ਦੁਸ਼ਮਣੀ ਜਿਵੇਂ ਕੁੱਤੇ ਨੇ ਕੱਟ ਖਾਦਾ ਉਹ ਦੋਹਾਂ ਹਾਲ ਤਾਂ ਝੋਟ ਪਹਚਾਏ ਦੁਸ਼ਤ ਨਾਲ ਪਿਆਰ ਇਸ ਤਰ੍ਹਾਂ ਹੈ ਜਿਵੇਂ ਘੜਾ ਪੱਥਰ ਤੇ ਡਿੱਗ ਪਿਆ। ਉਹਦੇ ਨਾਲ ਦੁਸ਼ਮਣੇ ਇੰਜ ਹੈ ਜਿਵੇਂ ਪੱਥਰ ਘੜੇ ਤੇ ਡਿੱਗ ਪਿਆ। ਇਹਦੀ ਦੁਸ਼ਮਣੇ ਵੀ ਝੋਟ ਕਰੇਗੀ ਇਹਦੀ ਦੋਸਤੀ ਵੀ ਝੋਟ ਕਰੇਗੀ। ਇਹਦੀ ਦੋਸਤੀ ਤੈਨੂੰ ਮਹਿਲਾ ਕਰੇਗੀ। ਇਹਦੀ ਦੁਸ਼ਮਣੀ ਤੈਨੂੰ ਨੁਕਸਾਨ ਪਹੁੰਚਾਏਗੀ, ਝੋਟ ਪਹੁੰਚਾਏਗੀ। ਇਸ ਵਾਸਤੇ ਪ੍ਰੀਤ ਨਾ ਬਾਹ। ਔਰ ਉਹਦੀ ਪ੍ਰੀਤ ਦੁਸ਼ਮਣੀ ਚ ਬਦਲੇਗੀ। ਦੁਸ਼ਦਾ ਪਿਆਰ ਸਦੇਵੀ ਨਹੀਂ ਆਉਂਦਾ। ਦੋਸਤ ਦਾ ਪਿਆਰ ਕਾਇਮ ਦਾਇਮ ਨਹੀਂ ਹੁੰਦਾ ਇੱਕ ਦਿਨ ਉਸੇ ਦਾ ਪਿਆਰ ਦੁਸ਼ਮਣੀ ਚ ਬਦਲ ਜਾਂਦਾ ਹੈ ਦੁਨੀਆ ਚ ਇਸ ਤਰ੍ਹਾਂ ਹੀ ਹੁੰਦਾ ਉਹਦੀ ਦੋਸਤੀ ਕਰਕੇ ਵੀ ਔਖਾ ਹੋਵੇਗਾ ਉਹਦੀ ਦੁਸ਼ਮਣੀ ਕਰਕੇ ਵੀ ਔਖਾ ਹੋਵੇਗਾ ਦੁਨੀਆ ਦੇ ਤਮਾਮ ਅਵਤਾਰੀ ਪੁਰਸ਼ ਕੁਸੰਗਤ ਤੋਂ ਰੋਕਦੇ ਰਹਨੇ ਪਰ ਮਨੁੱਖ ਕੁਸੰਗਤ ਤੋਂ ਬਾਜ਼ ਨਹੀਂ ਆਉਂਦਾ ਬੜੀਆਂ ਬੜੀਆਂ ਦਲੀਲਾਂ ਦਿੰਦੇ ਨੇ ਅਸੀਂ ਆਵ ਕੁਸੰਗੀ ਥੋੜੇ ਹੋ ਜਾਣਾ ਕੋਈ ਕੀ ਗੱਲ ਹੋਇਆ ਪੇੜੇ ਕੋਲ ਬੈਠ ਕੇ ਪੇੜੇ ਕੋਲ ਬੈਠਣਾ ਤੋਂ ਤੂੰ ਬਹਿੜਾ ਨਾਵੇਂ ਹੋਣਾ ਚਾਹੇ ਹੋ ਜਾਏਗਾ ਮੈਂ ਫਿਰ ਦਲੀਲ ਦੇਵਾ ਅੱਗ ਕੋਲ ਤੋਂ ਬੈਠਾਂ ਸੇਕ ਨਹੀਂ ਵੀ ਲੈਣਾ ਚਾਹੁੰਦਾ ਮਿਲੇਗਾ ਗੰਦਗੀ ਦੇ ਢੇਰ ਕੋਲ ਤੋਂ ਬੈਠਾਂ ਦੁਰਗੰਧ ਨਹੀਂ ਵੀ ਲੈਣਾ ਚਾਹੁੰਦਾ ਮਿਲੇਗੀ ਲਾਜ਼ਮੀ ਮਿਲੇਗੀ ਕੁਝ ਐਸੀ ਮੈਲ ਹੈ ਜੋ ਸਾਡੇ ਹਿਰਦੇ ਤੇ ਪੈਂਦੀ ਉਹ ਵੈ ਮੈਲ ਹੈ ਵਿਚਾਰਾਂ ਦੇ ਜਿਹਨੂੰ ਹਰ ਜਗ੍ਹਾ ਦੀ ਵਾਈਬ੍ਰੇਸ਼ਨ ਕਹਿੰਦੇ ਨੇ ਆਭਾ ਕਹਿੰਦੇ ਨੇ ਏ ਬਣਦਾ ਹੈ ਮਨੁੱਖ ਦੇ ਵਿਚਾਰਾਂ ਨਾਲ ਮਨੁੱਖ ਦੇ ਸੋਚਣੀ ਨਾਲ ਮਨੁੱਖ ਦੇ ਚਿੰਤਨ ਸਾਰੀ ਦੁਨੀਆ ਦੇ ਚ ਬੁਰਾ ਸੋਚਣਾ ਇਤਨਾ ਜ਼ਿਆਦਾ ਹੋ ਗਿਆ ਸਾਰੀ ਦੁਨੀਆ ਦੇ ਚ ਬੁਰਾ ਚਿੰਤਨ ਇਤਨਾ ਜ਼ਿਆਦਾ ਹੋ ਗਿਆ ਸਾਰੀ ਦੁਨੀਆ ਦੇ ਚ ਬੁਰੇ ਵਿਚਾਰ ਇਤਨੇ ਜ਼ਿਆਦਾ ਹੋ ਗਏ ਨੇ ਸਾਰੀ ਦੁਨੀਆ ਦੇ ਚ ਵਿਚਾਰਾਂ ਦੇ ਚ ਮੈਲ ਹੀ ਮੈਲ ਹੈ ਸਿੱਧੀ ਮਨੁੱਖ ਦੇ ਮਨ ਦੇ ਪੈਂਦੇ ਸਿੱਧੀ ਮਨੁੱਖ ਦੇ ਮਨ ਦੇ ਬੜੇ ਬੜੇ ਸਿਆਣੇ ਮਨੁੱਖਾਂ ਦਾ ਅਨੁਭਵ ਹੈ ਇਹ ਗੁਨਾਹ ਸੀ ਕਰਨਾ ਤੇ ਨਹੀਂ ਚਾਹੁੰਦੇ ਸੀ ਪਤਾ ਨਹੀਂ ਕਿਉਂ ਹੋ ਗਿਆ ਸੇਕ ਕੋਲ ਅਗ ਕੋਲ ਬੈਠਾ ਹੋਵੇਂਗਾ ਤਾਂ ਹੀ ਸੇਕ ਲੱਗ ਗਿਆ ਤੇ ਯਾ ਇਹ ਜਿਹੜੀ ਹਵਾ ਮੈਲੀ ਐ ਦੇ ਚ ਜਿਹੜੇ ਵਿਚਾਰ ਇੱਕ ਤੇ ਉਹ ਆਲੋਦਗੀ ਉਹ ਮੈਲ ਜੋ ਤੇਰੇ ਕਪੜੇ ਮੈਲੇ ਕਰਦੀ ਐ ਤੇਰੇ ਤਨ ਨੂੰ ਮੈਲਾ ਕਰਦੀ ਐ ਵਿਚਾਰਾਂ ਦੀ ਮੈਲ ਤੇਰੇ ਮਨ ਨੂੰ ਮੈਲਾ ਕਰਦੀ ਉਹ ਵੀ ਬ੍ਰਹਮਣ ਦੇ ਚ ਮੌਜੂਦ ਨੇ ਇਹ ਦੋ ਤਰ੍ਹਾਂ ਦੀ ਮੈਲ ਸਾਰੇ ਸੰਸਾਰ ਦੇ ਵਿੱਚ ਮੌਜੂਦ ਹੈ تن ਮੈਲਾ ਹੋ ਜਾਂਦਾ ਹੈ ਇਸ਼ਨਾਨ ਕਰਦੇ ਆ ਪਾਣੀ ਨਾਲ ਫਿਰ ਸਾਬਣ ਮਨ ਮੈਲਾ ਹੋ ਗਏ ਐ ਸਤ ਸੰਗਤ ਹੈ ਇੱਥੇ ਆ ਕੇ ਤੋਣਾ ਬਿਨ ਭਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮੈਲ ਭਰੀ ਜੇ ਇੱਕ ਦਿਨ ਵੀ ਜਿਹੜਾ ਨਹੀਂ ਆਇਆ ਕੁਛ ਨਾ ਕੁਛ ਤੇ ਮਨ ਮੈਲਾ ਹੋ ਗਿਆ ਔਰ ਕਈ ਕਈ ਦਿਨ ਜਿਹੜਾ ਨਹੀਂ ਆਇਆ ਉਤੇ ਬਹੁਤ ਮਹਿਲਾ ਹੋ ਜਾਏਗਾ ਇਹ ਵੀ ਮੈਂ ਅਰਜ਼ ਕਰਾਂ ਕਪੜਾ ਇੱਕ ਦਿਨ ਦਾ ਮਹਿਲਾ ਹੋਵੇ ਤੋਣਾ ਆਸਾਨ ਹੈ ਪੰਜ ਸੱਤ ਦਿਨ ਦਾ ਮਹਿਲਾ ਹੋਵੇ ਜਰਾ ਇੱਕ ਦੋ ਦਫਾ ਸਾਬਣ ਲਾਣਾ ਪਏਗਾ ਦੋ ਦਫਾ ਤੋਣਾ ਪਏਗਾ ਕਪੜਾ 15-20 ਦਿਨ ਦਾ ਮਹਿਲਾ ਹੋਏ ਮਿਹਨਤ ਜ਼ਿਆਦਾ ਮੰਗੇਗਾ ਬਾਰ ਬਾਰ ਮਸ਼ੀਨ ਦੇ ਚ ਪਾਣਾ ਪਏਗਾ ਜਾਂ ਬਾਰ ਬਾਰ ਤੋਣਾ ਪਏਗਾ ਇੱਕ ਦਫਾ ਨਾਲ ਗੱਲ ਨਹੀਂ ਬਣੇਗੀ ਤੇ ਕਪੜਾ ਕਿਦਰੇ ਡੇਢ ਦੋ ਮਹੀਨੇ ਦਾ ਮੈਲ ਆਵੇ ਫਿਰ ਮੈਲ ਦਿਖਾਈ ਦਿੰਦੀ ਹੈ ਕਪੜਾ ਨਹੀਂ ਦਿਖਾਈ ਦਿੰਦਾ ਮੈਲ ਦੀ ਪਰਤ ਦੇ ਉੱਤੇ ਪਰਤ ਪਰਤ ਦੇ ਉੱਤੇ ਪਰਤ ਪਰਤ ਦੇ ਉੱਤੇ ਪਰਤ ਇਤਨੇ ਜਮ ਜਾਂਦੇ ਹੈ ਕਪੜਾ ਤੇ ਦਿਖਾਈ ਨਹੀਂ ਦਿੰਦਾ ਮੈਲ ਦਿਖਾਈ ਦਿੰਦੀ ਹੈ ਇਹ ਜਿਹੜਾ ਸਾਡਾ ਮਨ ਹੈ ਇਹ ਇੱਕ ਦਿਨ ਦਾ ਮੈਲ ਹੈ ਕਤਈ ਨਹੀਂ ਇਹ ਇੱਕ ਮਹੀਨੇ ਦਾ ਮੈਲ ਹੈ ਨਹੀਂ ਇਹ ਇੱਕ ਸਾਲ ਦਾ ਮੈਲ ਹੈ ਕਤਈ ਨਹੀਂ ਗੁਰਬਾਣੀ ਕਹਿੰਦੀ ਹੈ ਸਮਨ ਕੋ ਜਨਮ ਜਨਮ ਕੀ ਮਲ ਲਾਗੇ ਕਾਲਾ ਹੋਆ ਸਿਆ ਇਤੇ ਕਈ ਜਨਮਾਂ ਦਾ ਮੈਲ ਹੈ ਤੂੰ ਮਨੁਖ ਦੇ ਦਰਸ਼ਨ ਕਰੀਏ ਮਨੁਖ ਦੇ ਤੇ ਦਰਸ਼ਣ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਹੁੰਦੇ ਮਨੁਖ ਦੇ ਦਰਸ਼ਨ ਕਰੀਏ ਮਨੁਖ ਦੇ ਤੇ ਦਰਸ਼ਨ ਨਹੀਂ ਨਹੀਂ ਆਉਂਦੇ ਹੰਕਾਰ ਦੇ ਦਰਸ਼ਨ ਹੁੰਦੇ ਡੁੱਲ ਡੁੱਲ ਕੇ ਪੈਂਦਾ ਹੈ ਹੰਕਾਰ ਮਨੁਖ ਦੇ ਦਰਸ਼ਨ ਕਰੀਏ ਮਨੁਖ ਦੇ ਕੋਲ ਬੈਠੇ ਮਨੁਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ ਲੋਭ ਦੇ ਦਰਸ਼ਨ ਹੁੰਦੇ ਕਾਲੇ ਇੱਕ ਬਹੁਤ ਸਿਆਣਾ ਮਨੁੱਖ ਮੈਨੂੰ ਕਹਿ ਰਿਹਾ ਸੀ ਅਸੀਂ ਤੇ ਸਮੇਂ ਦੇ ਸੀ ਮਹਾਨ ਮਨੁੱਖ ਹੈ ਪਰ ਉਹਨੇ ਤੇ ਵਿਅਰਥ ਦੀਆਂ ਗੱਲਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ ਤਿੰਨ ਦਿਨ ਉਹਦੇ ਸੰਗਤ ਕੀਤੀ ਕਹਿਣ ਲੱਗਾ ਆਈ ਕੁ ਸੁਣਦੇ ਰ ਗੱਲਾਂ ਸਾਰੀਆਂ ਲੋਭ ਦੀਆਂ ਗੱਲਾਂ ਸਾਰੀਆਂ ਹੰਕਾਰ ਦੀਆਂ ਗੱਲਾਂ ਸਾਰੀਆਂ ਵਾਸ਼ਨਾ ਦੀਆਂ ਕਹਿੰਦੇ ਨ ਦਿਲ ਮੇਰਾ ਬੜਾ ਟੁੱਟਿਆ ਮੈਂ ਕਿ ਤੈਨੂੰ ਇਹ ਪੰਕਤੀਆਂ ਚੇਤੇ ਨਹੀਂ ਆਇਆ ਮੈਂ ਜਾਣਿਆ ਵੱਡ ਹੰਸ ਹੈ ਤਾਉ ਮੈਂ ਕੀਆ ਸੰਗ ਜੇ ਜਾੜਾ ਬਬ ਬਕਵੜਾ ਤਬ ਜਨਮ ਨ ਭੇੜੀ ਹੰਸ ਦੇ ਰੂਪ ਦੇ ਚ ਪਤਾ ਨਹੀਂ ਕਿਤਨੇ ਬਗਲੇ ਘੁੰਮ ਰਹੇ ਨੇ ਕਿਤਨੇ ਘੁੰਮ ਰਹੇ ਇਹ ਚਿੱਟੇ ਪੰਖ ਇਹ ਸਾਫ ਸੁਥਰੇ ਪੰਖ ਕਈ ਦਫਾ ਹੰਸ ਹੋਣ ਦਾ ਧੋਖਾ ਪੈਦਾ ਕਰ ਦਿੰਦੇ ਨੇ ਹੰਸ ਨਹੀਂ ਨੇ ਮੈਂ ਜਾਣਿਆ ਬਾਬਾ ਫਰੀਦ ਜੈ ਸਾ ਅਗਰ ਧੋਖਾ ਖਾ ਸਕਦਾ ਤੇ ਆਮ ਬੰਦਿਆਂ ਦੀ ਤੇ ਗੱਲ ਛੱਡੋ ਇਹ ਫਰੀਦ ਦਾ ਸ਼ਲੋਕ ਹੈ ਮੈਂ ਜਾਣਿਆ ਫਰੀਦਾ ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਆ ਸੰਗ ਜੇ ਜਾ ਨਾ ਬਬ ਬਕਪੜਾ ਤਾਂ ਜਨਮ ਨਾ ਭੇੜੀ ਅੰਗ ਮਨੁੱਖ ਦੇ ਦਰਸ਼ਨ ਕਰੀਏ ਬੰਦੇ ਦੇ ਤੇ ਦਰਸ਼ਣੇ ਨਹੀਂ ਆਉਂਦੇ ਕਾਮ ਦੇ ਦਰਸ਼ਨ ਆਉਂਦੇ ਮਨੁੱਖ ਦੇ ਦਰਸ਼ਨ ਕਰੀਏ ਮਨੁੱਖ ਦੇ ਤੇ ਦਰਸ਼ਣੇ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਆਉਂਦੇ ਲੋਭ ਦੇ ਦਰਸ਼ਨ ਆਉਂਦੇ ਹੰਕਾਰ ਦੇ ਦਰਸ਼ਨ ਆਉਂਦੇ ਨੇ ਔਰ ਅਨੰਤ ਜਨਮਾਂ ਤੋਂ ਹੰਕਾਰ ਦੀ ਪਰਤ ਦਰ ਪਰਤ ਲੋਭ ਦੀ ਪਰਤ ਦਰ ਪਰਤ ਕ੍ਰੋਧ ਦੀ ਪਰਤ ਦਰ ਪਰਤ ਮਨ ਮੈਲਾ ਹੋ ਗਿਆ ਕਈ ਜਨਮਾਂ ਦਾ ਮੈਲਾ ਹੈ ਤੇ ਜਦ ਕਈ ਜਨਮਾਂ ਦਾ ਮੈਲਾ ਹੈ ਤੇ ਮਨ ਤੇ ਦਿਖਾਈ ਨਹੀਂ ਦਿੰਦਾ ਮੈਲੀ ਮੈਲ ਦਿਖਾਈ ਦਿੰਦੀ ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਕ੍ਰੋਧ ਹੀ ਕ੍ਰੋਧ ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਹੰਕਾਰੀ ਹੰਕਾਰ ਸਹੀ ਸੋਚਣੀ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਲੋਭ ਹੀ ਲੋਭ ਅਜੋਕੇ ਸਮੇਂ ਵਿੱਚ ਮਨੁੱਖ ਨੇ ਕੱਪੜਿਆਂ ਨੂੰ ਤੇ ਤਨ ਨੂੰ ਸਾਫ਼ ਸੁਥਰਾ ਰੱਖਣ ਦੇ ਅਨੇਕਾਂ ਸਾਧਨ ਜੁਟਾਏ ਨੇ ਹਰ ਘਰ ਵਿੱਚ ਗੁਸਲਖਾਨਾ ਹੈ ਤਨ ਨੂੰ ਸਾਫ਼ ਕਰਨਾ ਵਾਸ਼ਿੰਗ ਪਾਊਡਰ ਨੇ ਕੱਪੜੇ ਸਾਫ਼ ਕਰਨੇ ਸਾਬਣ ਨੇ ਕੱਪੜੇ ਸਾਫ਼ ਕਰਨੇ ਮਹਾਰਾਜ ਕਹਿੰਦੇ ਵੀ ਨੇ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਜ ਕੇ ਮੂਤ ਪਲੇਤੇ ਕੱਪੜ ਹੋਏ ਦੇ ਸਾਬਣ ਲਈ ਉਹ ਲੋਏ ਪਰ ਇਹ ਜਿਹੜਾ ਮਨ ਪਾਪਾ ਨਾਲ ਮੈ ਲੈ ਮਨ ਦੀ ਮੈਲ ਕੀ ਹੈ ਪਾਪ ਤੇ ਪਾਪ ਕਿਸ ਨੂੰ ਕਹਿੰਦੇ ਨੇ ਸਿਰਫ ਬੁਰਾ ਸੋਚਣਾ ਹੀ ਪਾਪ ਹੈ ਮੈਂ ਅਕਸਰ ਅਰਜ਼ ਕੀਤਾ ਹੋਇਆ ਹੈ ਬੁਰਾ ਕਰਨਾ ਅਪਰਾਧ ਹੈ ਬੁਰਾ ਸੋਚਣਾ ਪਾਪ ਹੈ ਅਪਰਾਧ ਕਾਨੂੰਨ ਦੀ ਪકડ ਦੇ ਚ ਆਉਂਦਾ ਹੈ ਅਪਰਾਧ ਸਮਾਜ ਦੀ ਪકડ ਦੇ ਚ ਆਉਂਦਾ ਹੈ ਇਸ ਵਾਸਤੇ ਦੁਨੀਆ 'ਚ ਇਤਨੇ ਅਪਰਾਧੀ ਨਹੀਂ ਨੇ ਪਿਛਲੇ ਦਿਨੇ ਮੈਨੂੰ ਭਾਰਤ ਦੇ ਵਿੱਚ ਇੱਕ ਮੈਗਜ਼ੀਨ ਨਿਕਲਦੀ ਹੈ ਦਿਨਵਾਨ ਉਹਦੇ ਵਿੱਚ ਪੜਨ ਨੂੰ ਮਿਲਿਆ ਬਈ ਸਾਰੀ ਦੁਨੀਆ ਦੇ ਵਿੱਚ ਇਹ ਜਰਾਇਮ ਪੇਸ਼ਾ ਲੋਕ ਕ੍ਰਿਮੀਨਲ ਮਨੁੱਖ ਸੌ ਦੇ ਵਿੱਚ ਇੱਕ ਵੀ ਨਹੀਂ ਹੈ ਜੇਲਾਂ ਦੇ ਜਿਹੜੇ ਕੈਦੀ ਬੰਦ ਸਨ ਨਾ ਸਾਰੀ ਦੁਨੀਆ ਦੇ ਉਹਨਾਂ ਨੇ ਆਕੜੇ ਕੱਟੇ ਕੀਤੇ ਕੰਮ ਤੇ ਬੜੇ ਮਿਹਨਤ ਤੇ ਉਹਨਾਂ ਨੇ ਬਹੁਤ ਕੀਤੀ ਸਾਰੀ ਦੁਨੀਆ ਦੀ ਜੇਲਾਂ ਸਾਰੇ ਸੰਸਾਰ ਦੀਆਂ ਜੇਲਾਂ ਜੋ ਚੋਰ ਬੰਦ ਸਨ ਜੋ ਟਗਾਏਤ ਬੰਦ ਸਨ ਜੋ ਕਾਤਲ ਬੰਦ ਸਨ ਉਹਨਾਂ ਦੇ ਜਿਹੜੇ ਉਹਨਾਂ ਨੇ ਗਿਣਤੀ ਕੀਤੀ ਤੇ ਸਾਰੇ ਸੰਸਾਰ ਦੇ ਗਿਣਤੀ ਕਹਿੰਦੇ ਨੇ ਤੇ ਇੱਕ ਫਿਸਦੀ ਵੀ ਨਹੀਂ ਹੈ। ਯਾਨੀ ਸੌ ਦੇ ਚੋਂ ਇੱਕ ਮਨੁੱਖ ਵੀ ਅਪਰਾਧੀ ਨਹੀਂ ਹੈ। ਇਹ ਵੀ ਮਰਜ਼ ਕਰਨਾ ਕਿਧਰੇ ਹਜ਼ਾਰ ਤੋਂ ਬਾਅਦ ਇੱਕ ਕਦ ਮਨੁੱਖ ਅਪਰਾਧੀ ਹੈ। ਬਲਕਿ ਜਿੱਥੇ ਜਿਤਨਾ ਸਖਤ ਕਾਨੂੰਨ ਹੈ ਉੱਥੇ ਚੋਰੀ ਨਹੀਂ ਹੈ। ਅਮੈਕੂਇਟ ਦੇ ਵਿੱਚ ਦੇਖਿਆ। ਇਧਰ ਮੁੱਲਾ ਬਾੰਗ ਦੇਂਦਾ ਸਰਾਫੇ ਦੀਆਂ ਦੁਕਾਨਾਂ ਮਨੀ ਚੇਂਜਰ ਜਿਹੜੇ ਨੇ ਹਰ ਦੇਸ਼ ਦੀ ਕਰੰਸੀ ਉਹਨਾਂ ਦੀ ਦੁਕਾਨ ਤੇ ਪਈਏ ਖੁੱਲ੍ਹੇ ਛੋੜ ਕੇ ਚਲੇ ਜਾਂਦੇ ਨਮਕ ਕੋਈ ਚੋਰੀ ਨਹੀਂ ਕਰਦਾ ਚੋਰ ਨੂੰ ਸਜ਼ਾ ਬੜੀ ਸਖਤ ਹੈ 사우ਦੀ ਅਰਬ ਦੇ ਚ ਹੱਥ ਕੱਟ ਦਿੰਦੇ ਕੋਈ ਤੇ ਦੇ ਕੋੜੇ ਮਾਰਦੇ ਕਾਨੂੰਨ ਬੜਾ ਸਖਤ ਹੈ ਚੋਰੀ ਨਹੀਂ ਹੈ ਫਿਰ ਦੁਰਾਚਾਰ ਵੀ ਨਹੀਂ ਹੈ ਦੁਰਾਚਾਰ ਨੂੰ 사우ਦੀ ਅਰਬ ਦੇ ਚ ਸੰਸਾਰ ਕਰ ਦੇਣ ਗੋਡਿਆਂ ਤੱਕ ਜ਼ਮੀਨ ਦੇ ਚ ਦਬ ਕੇ ਚਾਰੋਂ ਪਾਸੇ ਪੱਥਰ ਮਾਰੋ। ਔਰ ਉਹਨੇ ਚਰ ਤੱਕ ਪੱਥਰ ਮਾਰੋ ਜਨੇ ਚਰ ਤੱਕ ਗਿਰ ਨਹੀਂ ਜਾਂਦਾ। ਸਜ਼ਾਵਾਂ ਬੜੀਆਂ ਸਖਤ ਨੇ। ਅਪਰਾਧ ਤੇ ਨਹੀਂ ਹੈ। ਉਹ ਜਿਹੜੇ ਆંકੜੇ ਇਕੱਠੇ ਕੀਤੇ ਗਏ ਨੇ ਠੀਕ ਹੈ ਅਰਬ ਦੇਸ਼ਾਂ ਚ ਇਹਨਾਂ ਪਰ ਬਹੁਤ ਥੋੜੇ। ਇਹ ਆંકੜੇ ਹਜ਼ਾਰ ਤੇ ਬਾਅਦ ਇੱਕ ਵੀ ਨਹੀਂ ਬਣਦਾ ਅਪਰਾਧੇ। ਰਹਿ ਗਈ ਗੱਲ ਪਾਪ ਦੀ ਮਨ ਦੇ ਤਲ ਤੇ ਕੋਈ ਬੁਰਾ ਨਾ ਸੋਚਦਾ ਹੋਵੇ ਗੁਸਤਾਖੀ ਮਾਫ ਇਹ ਲੱਖਾਂ ਚ ਕੋਈ ਇੱਕ ਕਦ ਹੈ ਇੱਕ ਕਦ ਹੈ ਸੰਸਾਰ ਦੇ ਚੇਤਨਾ ਅਪਰਾਧ ਨਹੀਂ ਹੈ ਸੰਸਾਰ ਦੇ ਚ ਬਹੁਤਾ ਪਾਪ ਹੈ ਪਾਪ ਮਨ ਦੀ ਮੈਲ ਹੈ ਪਾਪ ਨਾਲੀ ਮਨ ਮੈਲਾਉਂਦਾ ਬਰੀਏ ਮਤ ਪਾਪਾਂ ਕੇ ਸੰਗ ਬੁਰਾ ਸੋਚਣ ਨਾਲੀ ਮਨ ਮੈਲਾਉਂਦਾ ਤੇ ਬੁਰਾ ਸੋਚਣਾ ਕੀ ਹੁੰਦਾ ਹੈ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਖੋਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਚੋਰੀ ਔਰ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਦੁਰਾਚਰ ਸਿਰਫ ਸੋਚਣਾ ਸੋਚਣਾ ਹੀ ਮੰਦੀ ਮੈਨ ਅੱਜ ਤੱਕ ਮਨੁੱਖ ਨੇ ਇਸ ਗੱਲ ਦਾ ਬੜਾ ਮਾਣ ਕੀਤਾ ਮੈਂ ਬੁਰਾ ਕੀਤਾ ਥੋੜੀ ਹੈ ਸਿਰਫ ਸੋਚੇ ਤੇ ਕੀ ਹੋ ਗਿਆ ਉਹ ਸੋਚੇ ਮਨ ਤੇ ਮੈ ਲਾ ਹੋ ਗਿਆ ਸੋਚਦੇ ਹੀ ਮਨ ਮੈ ਲਾ ਹੋ ਗਿਆ ਔਰ ਬੁਰਾ ਮਨੁਕ ਕਈ ਜਨਮਾਂ ਤੋ ਸੋਜਦਾਰੇ ਆਵੇ ਤੋ ਸਿਵਾਏ ਬੁਰੇ ਸੋਚਣ ਤੋ ਮਨ ਦੇ ਛੋਰ ਬਚਦਾ ਕੀ ਹੈ ਬੁਰੇ ਵਿਚਾਰਾਂ ਤੋ ਹੋਰ ਬਚਦਾ ਕੀ ਹੈ ਪਾਪ ਹੀ ਪਾਪ ਪਾਪ ਹੀ ਪਾਪ ਮਨ ਦੇਚ ਹੁਣ ਇਹ ਪਾਪੀ ਮਨ ਇਹ ਮੈਲਾ ਮਨ ਜੋ ਕੁਛ ਵੀ ਕਰੇਗਾ ਮੈਲਾ ਮੈਂ ਸਮਪਤੀਸ ਤੇ ਕਰਾਂ ਮਨ ਮੈਲੇ ਸਭ ਕੁਛ ਮੈਲਾ ਗੁਸਤਾਖੀ ਮਾਫ ਮਨ ਮੈਲੇ ਇਹਦਾ ਦਾਨ ਵੀ ਮੈਲਾ ਇਹਦੇ ਦਾਨ ਦੇਚੋ ਹੰਕਾਰ ਦੀ ਬਦਬੂ ਹੋਵੇਗੀ ਮਨ ਮੈਲਾ ਹੈ ਇਹਦਾ ਗਿਆਨ ਵੀ ਮੈਲਾ ਭਾਵੇਂ ਕਿਤਨਾ ਗੈਣੀ ਹੋਵੇ ਇਹਦੇ ਗਿਆਨ ਦੇ ਚ ਵੀ ਹੰਕਾਰ ਦੀ ਬਦਬਾਹ ਮਨ ਮੈਲਾ ਹੈ ਇਹਦੀ ਸੇਵਾ ਵੀ ਮੈਲੀ ਹੈ ਇਹਦੀ ਸੇਵਾ ਦੇ ਚ ਵੀ ਹੰਕਾਰ ਦੀ ਬਦਬਾਹ ਹੋਏ ਮਨ ਮੈਲੇ ਸਭ ਕੁਝ ਮੈਲਾ